ਦੋਸਤੋ, ਜੇਕਰ ਤੁਸੀਂ ਨਵਾਂ ਵਹੀਕਲ ਲਿਆ ਹੈ, ਤਾਂ ਤੁਸੀਂ ਜ਼ਰੂਰ ਇਹ ਦੁਵਿਧਾ ਵਿੱਚ ਹੋਵੋਗੇ ਕਿ ਲੈਮੀਨੇਸ਼ਨ ਇਹਦੀ ਕਿੱਥੋਂ ਕਰਵਾਈਏ ਤੇ ਕਿਹੜਾ ਬਠਿੰਡੇ ਸ਼ਹਿਰ ਦੇ ਵਿੱਚ ਵਧੀਆ ਮਕੈਨਿਕ ਜਾਂ ਵਧੀਆ ਬੰਦਾ ਜਿਹੜਾ ਲੈਮੀਨੇਸ਼ਨ ਕਰਨ ਦੇ ਵਿੱਚ ਸਿਰਾ ਹੈ। ਤੇ ਆਜੋ ਫਿਰ ਤੁਹਾਨੂੰ ਅੱਜ ਦੱਸਦੇ ਹਾਂ ਆਪਾਂ। ਉਹ ਸਾਹਮਣੇ ਦੇਖ ਰਹੇ ਹੋ ਗਲੈਮਰ ਆਰਟਸ, ਤੇ ਇਹਦਾ ਐਡਰੈਸ ਵੀ ਤੁਹਾਨੂੰ ਦੱਸਦੇ ਹਾਂ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਆਪਣਾ ਮਟਿਓਰ 350 ਲੈਮੀਨੇਸ਼ਨ ਹੋ ਰਿਹਾ। ਇਹਦੀ ਪਹਿਲਾਂ ਲੈਮੀਨੇਸ਼ਨ ਹੋਈ ਵੀ ਸੀ, ਉਹ ਉਤਾਰੀ ਹੈ ਤੇ ਦੁਬਾਰਾ ਹੁਣ ਇੱਕ ਲੈਮੀਨੇਸ਼ਨ ਆ। ਦੇਖੋ ਤੁਸੀਂ, ਜਿਹੜੀ ਲੈਮੀਨੇਸ਼ਨ ਉਤਾਰੀ ਹੈ ਪਹਿਲਾਂ ਤੇ ਹੋਈ ਵੀ ਸੀ, ਦੇਖੋ ਕਿੰਨੀ ਸਾਫ਼ ਸਫਾਈ ਦੇ ਨਾਲ ਉਤਰੀ ਹੈ। ਕਿਸੇ ਪਾਸੇ ਵੀ ਤੁਹਾਨੂੰ ਕੋਈ ਜਿਹੜੀ ਹੈਗੀ ਉਹਦੀ ਪੁਰਾਣਾ ਨਾਮੋ ਨਿਸ਼ਾਨ ਦਿਖਦਾ। ਇਹ ਹੁੰਦੀ ਹੈ ਕਲਾ ਬੰਦੇ ਦੀ। ਤੇ ਹੁਣ ਇਹਦੀ ਲੈਮੀਨੇਸ਼ਨ ਸ਼ੁਰੂ ਹੋਣ ਜਾ ਰਹੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੋਸਤੋ, ਜਿਹੜੀ ਵੀ ਤੁਹਾਡੀ ਗੱਡੀ ਤੇ ਲੈਮੀਨੇਸ਼ਨ ਜਿਹੜਾ ਵਰਤੀ ਜਾਊਗੀ, ਉਹ 3M ਦੀ ਇੱਕ ਲੈਮੀਨੇਸ਼ਨ ਆ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਹ ਲੈਮੀਨੇਸ਼ਨ ਕੀਤੀ ਜਾਊਗੀ ਔਰ ਇਹਦੀ ਫੁੱਲ ਗਾਰੰਟੀ ਹੈ। ਮਤਲਬ 3-4 ਸਾਲ ਤੁਹਾਨੂੰ ਕਿਤੇ ਇਹ ਜਾਂਦੀ ਨਹੀਂ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਵੇ ਤਾਂ ਇਹ ਬੈਠੇ ਹੈ।
ਪ੍ਰੋਪਰ ਇਹਦਾ ਕਲਰ, ਦੋਨੇ ਕਲਰ 3D model ਤਿਆਰ ਕੀਤਾ ਨੇ।
ਦੋਸਤੋ, ਲੈਮੀਨੇਸ਼ਨ ਸਟਾਰਟ ਹੋ ਗਿਆ ਆਪਣੇ ਬਾਈਕ ਦੀ, ਇਹ ਦੇਖ ਸਕਦੇ ਹੋ ਤੁਸੀਂ। ਪ੍ਰੋਪਰ ਤਰੀਕੇ ਨਾਲ ਪੂਰਾ ਜੇ ਜੋ ਵੀ ਹੋਣਾ ਚਾਹੀਦਾ ਉਹ ਕਰਕੇ ਤੁਹਾਡੇ ਬਾਈਕ, ਤੁਹਾਡੀ ਕਾਰ ਤੇ ਜਾਊਗੀ। 100% ਫੁੱਲ ਗਾਰੰਟੀ ਹੋਊਗੀ, ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਆਉਂਦੀ ਹੈ, ਜ਼ਿੰਮੇਵਾਰੀ ਹੈ। ਤੇ ਬਾਕੀ 4-5 ਸਾਲ। ਲੋ ਜੀ, ਆਪਣੀ ਜਿਹੜੀ ਟੈਂਕੀ ਆ ਉਹ ਹੋ ਗਈ ਹੈ ਤਕਰੀਬਨ, ਉੱਤੋਂ ਜਿਹੜਾ ਹਜੇ ਸਾਫ਼ ਸਫਾਈ ਕਰਨ ਵਾਲੀ ਹੈ ਤੇ ਆਹ ਕਾਗਜ਼ ਇੱਕ ਪੱਟਣ ਵਾਲਾ। ਲੋ ਵੀ ਦੋਸਤੋ, ਫਾਈਨਲ ਹੋ ਗਈ ਆਪਣੀ।